ਹਾਂਜੀ ਸਰ, ਅੱਜ ਆਪਾਂ ਮਹਾਰਾਣਾ ਪ੍ਰਤਾਪ ਚੌਂਕ, ਜਿਹੜਾ ਪੁਰਾਣਾ ਪ੍ਰਭਾਤ ਚੌਂਕ ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਉੱਥੇ ਆਪਾਂ ਆਏ ਆ। ਕੀ ਅੱਜ ਦਾ ਪ੍ਰੋਗਰਾਮ ਹੈਗਾ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਜਿਹੜਾ ਅੱਜ ਦਾ ਪ੍ਰੋਗਰਾਮ ਹੈ ਸਾਡਾ ਇੱਥੇ, ਸਾਰੀ ਸਾਡੀ ਟੀਮ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੀ ਤਰਫੋਂ ਹੁਸ਼ਿਆਰਪੁਰ ਦੀ ਪੂਰੀ ਟੀਮ ਇੱਥੇ ਅੱਜ ਇਕੱਠੀ ਹੋਈ ਹੈ। ਜਿਹੜਾ ਕਿ ਕੁਝ ਦਿਨ ਪਹਿਲੇ ਰਿਫਲੈਕਟਰਸ ਦਾ ਅਸੀਂ ਸਾਰੇ ਡਿਸਟ੍ਰਿਕਟ ਦੇ ਵਿੱਚ ਸ਼ੁਰੂ ਕੀਤਾ ਸੀ, ਦਸ ਹਜ਼ਾਰ ਰਿਫਲੈਕਟਰ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਲਗਾ ਰਹੇ ਹਾਂ, ਜਿਸ ਦੀ ਕਿ ਇਨੋਗ੍ਰੇਸ਼ਨ ਅਸੀਂ ਐਸਐਸਪੀ ਸਾਹਿਬ ਕੋਲੋਂ ਕਰਵਾਈ ਸੀ। ਅੱਜ ਸਾਡਾ ਇਹ ਪਹਿਲਾ ਦੂਸਰੀ ਦਿਨ ਹੈਗਾ ਕਿ ਅਸੀਂ ਹੁਸ਼ਿਆਰਪੁਰ ਸਿਟੀ ਵਿੱਚ ਪ੍ਰਭਾਤ ਚੌਕ ਦੇ ਵਿੱਚ ਖੜੇ ਹੋ ਕੇ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਜਿਤਨੇ ਵੀ ਇੱਥੇ ਗੱਡੀਆਂ ਲੰਘ ਰਹੀਆਂ, ਜਿਨ੍ਹਾਂ 'ਚ ਰਿਫਲੈਕਟਰਸ ਨਹੀਂ ਲੱਗੇ, ਫ੍ਰੀ ਆਫ ਕਾਸਟ ਜਿਹੜਾ ਹੈਗਾ ਅਸੀਂ ਅੱਜ ਰਿਫਲੈਕਟਰਸ ਲਗਾ ਰਹੇ ਹਾਂ, ਕਿਉਂਕਿ ਧੁੰਦ ਦਾ ਮੌਸਮ ਹੈ, ਜਿਸ ਦੇ ਨਾਲ ਰਿਫਲੈਕਟਰ ਲੱਗਾ ਹੋਏਗਾ ਕਿ ਐਕਸੀਡੈਂਟ ਦੀ ਸੇਫਟੀ ਵਾਸਤੇ ਅਸੀਂ ਮਿਲ ਕੇ ਸੇਫਟੀ ਮੈਯਰ ਵਾਸਤੇ ਅਸੀਂ ਸਾਰੇ ਪੰਜਾਬ ਵਿੱਚ ਇਹ ਯੋਜਨਾ ਚਲਾਈ ਹੈ। ਨੀਅਰ ਅਬਾਊਟ ਪੰਜ ਲੱਖ ਰਿਫਲੈਕਟਰ ਜਿਹੜਾ ਹੈ ਸਾਡੇ ਟਰਸਟ ਦੀ ਤਰਫੋਂ, ਜਿਹਦੇ ਕਿ ਚੇਅਰਮੈਨ ਡਾਕਟਰ ਐਸ ਪੀ ਸਿੰਘ ਹੋਰ ਆਏ ਹੈ, ਉਹਨਾਂ ਦੀ ਤਰਫੋਂ ਪੂਰੇ ਪੰਜਾਬ ਵਿੱਚ ਪੰਜ ਲੱਖ ਰਿਫਲੈਕਟਰ ਲੱਗ ਰਿਹਾ ਹੈ। ਉਸ ਵਿੱਚੋਂ ਦਸ ਹਜ਼ਾਰ ਜਿਹੜਾ ਰਿਫਲੈਕਟਰ ਹੈ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਲੱਗ ਰਿਹਾ, ਜਿਸ ਦਾ ਤਲਵਾੜੇ ਵੀ ਸਾਡਾ ਸ਼ੁਰੂ ਹੋ ਚੁੱਕਾ ਹੈ, ਹੁਸ਼ਿਆਰਪੁਰ ਵੀ ਸ਼ੁਰੂ ਹੋ ਚੁੱਕਾ ਹੈ। ਅੱਜ ਦੂਸਰਾ ਜਿਹੜਾ ਦਿਨ ਹੈ, ਅਸੀਂ ਪ੍ਰਭਾਤ ਚੌਕ ਅਸੀਂ ਅੱਜ ਰਿਫਲੈਕਟਰ ਸਿਸਟਮ ਲਗਾ ਰਹੇ ਹਾਂ। Thank you.
ਧੁੰਦ ਦਾ ਮੌਸਮ ਜਿੱਦਾਂ ਚੱਲਦਾ ਪਿਆ ਆ, ਯੁਵਾ ਵਰਗ ਜਿਹੜਾ ਵਹੀਕਲ ਤੇਜ਼ ਚਲਾਉਂਦੇ ਆ, ਉਹਨਾਂ ਨੂੰ ਆਪਾਂ ਕੀ ਮੈਸੇਜ ਦੇਣਾ ਚਾਹਾਂਗੇ?
ਮੈਂ ਸਭ ਜਿਹੜੇ ਵਾਹਨ ਚਾਲਕ ਹੈ ਉਹਨਾਂ ਅੱਗੇ ਇਹੀਓ ਰਿਕੁਐਸਟ ਕਰਾਂਗਾ, ਧੁੰਦ ਦਾ ਮੌਸਮ ਹੈ, ਪਹਿਲੇ ਤਾਂ ਅਸੀਂ ਪ੍ਰੀਕਾਸ਼ਨ ਵਰਤੀਏ ਕਿ ਅਸੀਂ ਧੁੰਦ ਵਿੱਚ ਅਗਰ ਨਹੀਂ ਨਿਕਲਣਾ, ਕੋਈ ਜ਼ਰੂਰੀ ਕੰਮ ਹੈ ਤੇ ਨਿਕਲੀਏ ਔਰ ਬੜੀ ਸਲੋ ਸਪੀਡ ਨਾਲ ਨਿਕਲੀਏ, ਆਪਣੀਆਂ ਲਾਈਟਸ ਔਨ ਕਰਕੇ ਨਿਕਲੀਏ, ਆਪਣੇ ਆਪ ਨੂੰ ਵੀ ਬਚਾਈਏ ਤੇ ਦੂਸਰਿਆਂ ਦੀ ਵੀ ਅਸੀਂ ਸੇਫਟੀ ਦਾ ਪੂਰਾ ਧਿਆਨ ਰੱਖੀਏ ਕਿ ਜਿਹੜਾ ਹੋਰ ਕਿਸੇ ਦਾ ਕੋਈ ਐਕਸੀਡੈਂਟ ਨਾ ਹੋਏ। ਬੜਾ ਸਲੋ ਆਪਾਂ ਚੱਲੀਏ, ਕਿਉਂਕਿ ਬਾਈਕ ਵਾਲੇ ਕਈ ਵਾਰ ਦੇਖਦੇ ਨਹੀਂ ਹੈ, ਬੜੀ ਸਪੀਡ ਨਾਲ ਆਉਂਦੇ ਹੈਗੇ ਹੈ ਤੇ ਉਸ ਤੋਂ ਬਾਅਦ ਜਿਹੜੀ ਗੱਡੀ ਅੱਗੋਂ ਆ ਰਹੀ ਹੈ, ਬਾਈਕ ਸਪੀਡ ਵਿੱਚ ਆ ਰਿਹਾ, ਉਹਨੂੰ ਬਾਈਕ ਦਿਖਦਾ ਨਹੀਂ ਤੇ ਐਕਸੀਡੈਂਟ ਦੇ ਬਹੁਤ ਵੱਡੇ ਕਾਰਨ ਹੈ। ਤੇ ਆਪਾਂ ਯੁਵਾ ਪੀੜ੍ਹੀ ਨੂੰ ਇਹੀਓ ਰਿਕੁਐਸਟ ਕਰਾਂਗੇ ਕਿ ਬੜੀ ਸਲੋ ਸਪੀਡ ਨਾਲ, ਬੜੇ ਆਰਾਮ ਨਾਲ ਜਿਹੜਾ ਇਸ ਟਾਈਮ ਜਿਹੜਾ ਧੁੰਦ ਦਾ ਮੌਸਮ ਹੈ, ਬੜੇ ਆਰਾਮ ਨਾਲ ਅਸੀਂ ਡਰਾਈਵਿੰਗ ਕਰੀਏ।
ਮੈਨੂੰ ਕੀ ਕਹਿਣਾ ਚਾਹੋਗੇ, ਅੱਜ ਜਿਹੜੇ ਆਗਿਆਪਾਲ ਸਾਹਨੀ ਜੀ ਨਾਲ ਪੂਰਾ ਪੁਲਿਸ ਸਟਾਫ ਤੁਹਾਡਾ ਮੌਜੂਦ ਹੈ, ਰਿਫਲੈਕਟਰ ਲਗਾਏ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਸਰ, ਜਿਹੜਾ ਇਹ ਸਰਬੱਤ ਦੇ ਭਲੇ ਵੱਲੋਂ ਜਿਹੜਾ ਇਹ ਰਿਫਲੈਕਟਰ ਲਗਾਏ ਜਾ ਰਹੇ, ਬਹੁਤ ਵਧੀਆ ਉਪਰਾਲਾ ਆ। ਧੁੰਦ ਦੇ ਮੌਸਮ 'ਚ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ। ਰਿਫਲੈਕਟਰ ਨਾਲ ਬਹੁਤ ਜ਼ਿਆਦਾ ਅਮ, ਸਹੂਲਤ ਮਿਲਦੀ ਹੈ ਕਿ ਹਾਂਜੀ ਐਕਸੀਡੈਂਟਾਂ ਤੋਂ। ਤੇ ਅਸੀਂ ਟ੍ਰੈਫਿਕ ਐਜੂਕੇਸ਼ਨ ਸੈੱਲ ਵੱਲੋਂ ਸਾਰੇ ਸਕੂਲਾਂ ਵਿੱਚ ਸੈਮੀਨਾਰ ਵੀ ਲਗਾਉਂਦੇ ਆ, ਬੱਚਿਆਂ ਨੂੰ ਅਵੇਅਰ ਵੀ ਕਰਦੇ ਆ ਕਿ ਧੁੰਦ ਧੁੰਦ ਕਰਕੇ ਸਾਡਾ ਡਰਾਈਵਿੰਗ 'ਚ ਥੋੜਾ ਉਹ। ਹਾਂਜੀ, ਸਰਬੱਤ ਦੇ ਭਲੇ ਵੱਲੋਂ ਇਹ ਜਿਹੜਾ ਬਹੁਤ ਵਧੀਆ ਉਪਰਾਲਾ ਆ ਕਿ ਹਾਂਜੀ ਰਿਫਲੈਕਟਰ ਲਾਏ ਜਾ ਰਹੇ ਆ, ਕਿਉਂਕਿ ਧੁੰਦ ਕਰਕੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ। ਇਹਦੇ ਨਾਲ ਐਕਸੀਡੈਂਟਲ 'ਚ ਬਹੁਤ ਦਰ 'ਚ ਕਮੀ ਆਏਗੀ, ਇਸ ਲਈ ਬਹੁਤ ਵਧੀਆ ਉਪਰਾਲਾ ਇਹ ਜਿਹੜਾ।
ਯੁਵਾ ਵਰਗ ਜਿਹੜਾ ਸਪੀਡ ਤੇ ਚੱਲਦਾ ਪਿਆ ਆ, ਗੱਡੀਆਂ ਦੀਆਂ ਲਾਈਟਾਂ ਵੀ ਨਹੀਂ ਲੋਕੀ ਕੁਝ ਜਗਾ ਜਗਾ ਕੇ ਚੱਲਦੇ ਧੁੰਦ ਵਿੱਚ, ਉਹਨਾਂ ਨੂੰ ਆਪਾਂ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹ ਕਹਿ- ਤਾਂ ਇਹ ਚਾਹਾਂਗੇ ਕਿ ਹਾਂਜੀ, ਲੋਕਾਂ ਨੂੰ ਪੂਰਾ ਸਹਿਯੋਗ, ਪੂਰਾ ਕੋਆਪਰੇਟ ਕਰਨਾ ਚਾਹੀਦਾ ਹੈ ਪੁਲਿਸ ਨਾਲ ਵੀ, ਕਿ ਐਕਸੀਡੈਂਟਲ ਮੌਤਾਂ ਜਿਹੜੀਆਂ ਦਰ 'ਚ ਕਮੀ ਆਵੇ, ਕਿਉਂਕਿ ਸਰਕਾਰ ਵੱਲੋਂ ਹੋਰ ਵੀ ਬਹੁਤ ਕਾਨੂੰਨ ਬਣਾਏ ਗਏ ਆ, ਨਵੇਂ ਕਾਨੂੰਨ ਬਣਾਏ ਗਏ ਆ, ਜਿੱਦਾਂ ਬੱਚਿਆਂ ਨੂੰ ਅਠਾਰਾਂ ਸਾਲ ਤੋਂ ਘੱਟ ਜਿਹੜੇ ਬੱਚੇ ਆ, ਉਹਨਾਂ ਨੂੰ ਕਨਵੈਂਸ ਚਲਾਉਣ ਤੋਂ ਮਨ੍ਹਾ ਕੀਤਾ ਗਿਆ ਹੈ ਕਿ ਕੋਈ ਵੀ ਕਨਵੈਂਸ ਅਠਾਰਾਂ ਸਾਲ ਤੋਂ ਘੱਟ ਬੱਚਾ ਨਹੀਂ ਚਲਾਊਗਾ, ਜਿਹਦੇ ਲਈ ਸਰਕਾਰ ਵੱਲੋਂ ਕਾਨੂੰਨ ਵੀ ਲਾਗੂ ਕੀਤੇ ਗਏ ਆ। ਤੇ ਜਿਹਦੇ ਬਾਰੇ ਅਸੀਂ ਟ੍ਰੈਫਿਕ ਐਜੂਕੇਸ਼ਨ ਸੈੱਲ ਵੱਲੋਂ ਹਰ ਇੱਕ ਸ- ਅਹ ਹਰ ਇੱਕ ਸਕੂਲ 'ਚ ਜਾ ਕੇ ਬੱਚਿਆਂ ਨੂੰ ਅਵੇਅਰ ਵੀ ਕੀਤਾ ਜਾਂਦਾ ਆ। ਤੇ ਮੈਂ ਇਹੀ ਕਹਾਂਗੀ ਕਿ ਲੋਕਾਂ ਨੂੰ ਪੂਰਾ ਸਹਿਯੋਗ ਕਰਨਾ ਚਾਹੀਦਾ ਆ ਕਿ ਹੈਲਮਟ ਲਗਾ ਕੇ ਰੱਖਣ, ਹਰ ਹਰ ਇੱਕ ਪ੍ਰੀਕਾਸ਼ਨ ਜਿਹੜਾ ਹੈਗਾ ਆ ਉਹ ਵਰਤਣ, ਸੀਟ ਬੈਲਟ ਲਾਉਣ ਤੇ ਲਾਈਟ ਇਹ ਜਿਹੜੇ ਆ ਰਿਫਲੈਕਟਰ ਜ਼ਰੂਰ ਲਗਾਉਣ ਆਪਣੀਆਂ ਗੱਡੀਆਂ ਤੇ।
ਮਾਨਯੋਗ ਏਡੀਜੀਪੀ ਸਾਹਿਬ ਟ੍ਰੈਫਿਕ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਪ੍ਰਭਾਤ ਚੌਂਕ ਵਿਲੇ ਵਿਖੇ ਸਰਬੱਤ ਦਾ ਭਲਾ ਟਰਸਟ ਵੱਲੋਂ ਦੇ ਸਹਿਯੋਗ ਨਾਲ ਅਸੀਂ ਵੱਡੀਆਂ ਗੱਡੀਆਂ, ਟਰੈਕਟਰ, ਟਰਾਲੀਆਂ ਤੇ ਬੱਸਾਂ ਤੇ ਰਿਫਲੈਕਟਰ ਲਗਾ ਰਹੇ ਹਾਂ, ਤਾਂ ਜੋ ਆਉਣ ਵਾਲਾ ਸਮਾਂ ਜਿਹੜਾ ਧੁੰਦ ਆਇਆ, ਧੁੰਦ ਤੋਂ ਬਚਾਅ ਦੇ ਖਾਤਰ ਮੰਨ ਲਓ ਅਸੀਂ ਰਿਫਲੈਕਟਰ ਲਗਾ ਰਹੇ ਹਾਂ ਤਾਂ ਕੋਈ ਦੁਰਘਟਨਾ ਨਾ ਹੋ ਸਕੇ, ਕਿਉਂਕਿ ਇਹ ਸਾਡਾ ਮਹੀਨਾ ਜਿਹੜਾ ਪਹਿਲੀ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਰਾਸ਼ਟਰੀ ਸੁਰੱਖਿਆ ਦਾ ਮਹੀਨਾ ਵੀ ਹੈ। ਇਸ ਸੰਬੰਧ ਵਿੱਚ ਵੀ ਅਸੀਂ ਮੰਨ ਲਓ ਰਿਫਲੈਕਟਰ ਲਗਾ ਰਹੇ ਹਾਂ ਤੇ ਸਰਬੱਤ ਦਾ ਭਲਾ ਟਰਸਟ ਵੱਲੋਂ ਸਾਰੇ ਜ਼ਿਲ੍ਹੇ ਵਿੱਚ ਇਹ ਮੁਹਿੰਮ ਚਲਾ ਚਲਾਈ ਜਾ ਰਹੀ ਹੈ, ਰਿਫਲੈਕਟਰ ਲਗਾਇਆ ਜਾ ਰਿਹਾ ਹੈ। ਇਹ ਸ਼ਲਾਘਾਯੋਗ ਹੈ ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ।